ਭਾਈ ਸਿਆਲ ਤੇ ਲੰਘ ਗਿਆ ਤੇ ਚਾਹ ਨੂੰ ਸਾਡੇ ਵੀ ਵੱਟ ਦੇਈ ਜਾਂਦੇ ਜੇ।
ਚਾਹ ਨੂੰ ਵੱਟ ਦੇਈਦਾ ਮੰਮੀ ਜੀ।
ਨਹੀਂ, ਵੱਟ ਨਹੀਂ ਪੈਂਦਾ, ਪੀਦਾ ਪੀਦੀ ਆ।
ਹਨਾ? ਤੇ ਬਾਕੀ ਵੇਖੋ ਭੈਣ ਜੀ, ਭਾਵੇਂ ਭਾਵੇਂ ਸਿਆਲ ਤੇ ਭਾਵੇਂ ਗਰਮੀਆਂ, ਜਿਹੜੀ ਚਾਹ ਵਾ ਨਾ, ਇਹ ਹੈ ਤੇ ਵੈਸੇ ਮਾੜੀ ਹੈ ਪੀਣ ਵਾਸਤੇ, ਲੇਕਿਨ ਜੇ ਕੋਈ ਪ੍ਰਾਹੁਣਾ ਆਉਂਦਾ, ਚਾਹ ਨਹੀਂ ਪੁੱਛੀ, ਨਹੀਂ ਪਿਆਲੀ ਨਾ, ਉਹਨਾਂ ਚਿਰ ਕਹਿੰਦੇ ਵੀ ਸਾਨੂੰ ਚਾਹ ਹੀ ਨਹੀਂ ਪਿਆਲੀ, ਸਵਾਗਤ ਹੀ ਨਹੀਂ ਕੀਤਾ।
ਆਪਾਂ ਪੰਜਾਬੀ ਹੁੰਦੇ ਆ।
ਇਹ ਕਰਕੇ ਗੁੱਸਾ ਕਰ ਲੈਂਦੇ ਆ।
ਗੁੱਸਾ ਕਰ ਲੈਂਦੇ ਨਾ ਫਿਰ।
ਤੇ ਚਾਹ ਫਿਰ ਹੁਣ ਭੈਣ ਜੀ ਵੀ ਆਏ ਆ ਤੁਹਾਡੇ, ਤੇ ਮੇਰਾ ਤੇ ਸਵੇਰ ਦਾ ਸੁੱਖ ਨਾ ਵੀ ਮਤਲਬ ਮਠੋਲੇ ਵੀ ਸੀ, ਤੁਸੀਂ ਉਧਰ ਨੂੰ ਚਲੇ ਗਏ ਤੇ ਆਪਾਂ ਦਾ ਤਾਂ ਖਾਣ ਪੀਣ 'ਚ ਧਿਆਨ ਸੀਗਾ ਤੇ ਨਜ਼ਾਰੇ ਲੈਣ ਦੇ ਪੂਰੇ।
ਅੱਛਾ। ਚਲੋ ਵਧੀਆ ਗੱਲ ਆ। ਤੁਸੀਂ
ਨਾਲੇ ਚਾਹ ਦੀ ਸੁਲਾ ਵਾ, ਹੁਣ ਦੁੱਧ ਤੇ ਕਿਸੇ ਨੂੰ ਪਚਦਾ ਨਹੀਂ।
ਮੈਂ ਵੇਖਣ ਡਿਆ ਵਾ ਵੀ ਪੀਣ ਚਾਹ ਡਈਆਂ ਵਾ ਤੇ ਇਕੱਠੀਆਂ ਵੇਖ ਕਿੱਦਾਂ ਹੋਈਆਂ, ਨਾਲ ਜੁੜੀਆਂ ਇੱਕ ਦੂਜੇ ਦੇ ਉਧਰ।
ਆਹ।
ਪਤਾ ਅਸਲ ਵਿੱਚ ਕਿਉਂ ਜੁੜੀਆਂ ਵਾ?
ਹੈ ਠੰਡ ਲੱਗਦੀ ਨਾ?
ਨਾ ਨਾ, ਸੂਰਜ ਇੰਨਾ ਕੁ ਰਹਿ ਗਿਆ ਧੁੱਪ ਨਾ, ਤੇ
ਠੰਡ ਨਹੀਂ।
ਆਹੋ।
ਪ੍ਰਦੀਪ ਐਨੋ ਹੀ ਜਾਂਦੀ, ਮੰਮੀ ਕੁਰਸੀ ਐਨੂੰ ਕਰੀ ਜਾਂਦੇ ਤੇ ਮੈਨੂੰ ਇਹਨਾਂ ਨੁਕਰੇ ਲਾਇਆ।
ਮੈਂ ਚਾਹ ਨਾ ਮੈਂ ਚਾਹ ਨਾ ਹੀ ਇੱਧਰ ਨੂੰ ਆਪਣੀਆਂ ਧੀਆਂ ਵੱਲ ਨੂੰ ਐ ਨੂੰ ਹੁੰਦੀ ਜਾਣ ਡਈ ਆ ਮੇਰੀਆਂ ਧੀਆਂ ਵੱਲ।
ਆਹ ਨਹੀਂ, ਸੂਰਜ ਆਪਣੇ ਹਿਸਾਬ ਨਾਲ ਠੀਕ ਆ ਕਿ।
ਸੂਰਜ ਆਪਣੇ ਹਿਸਾਬ ਨਾਲ ਠੀਕ ਆ।
ਹਾਂ, ਸੂਰਜ ਆਪਣੇ ਹਿਸਾਬ ਨਾਲ
ਹਾਂ,
ਹਾਂ।
ਖਲੋਤਾ ਨਾ।
ਆਹ ਜਿਹੜਾ ਮੌਸਮ ਆ ਬਹੁਤ ਵਧੀਆ।
ਉਹਨੇ ਘੁੰਮੀ ਜਾਣਾ ਸੂਰਜ ਨੇ ਤੇ।
ਕਿਉਂ ਸੰਦੀਪ, ਆਹ ਜਿਹੜਾ ਮੌਸਮ ਆ ਬਹੁਤ ਵਧੀਆ ਵਾ।
ਹਾਂਜੀ। ਆਹੋ ਕੇ ਬਹੁਤ ਵਧੀਆ।
ਤੇ ਦਿਨੇ ਧੁੱਪ ਰਹਿਣੀ ਤੇ ਰਾਤ ਨੂੰ ਠੰਡ। ਇਹਦੇ ਨਾਲ ਦਾ ਮੌਸਮ ਨਾ ਮੱਕੀ ਨਾ ਮਸਰ।
ਹਾਂ, ਇਹ ਤੇ ਗੱਲ ਹੈਗੀ।
ਮੈਂ ਅੱਜ ਜਦੋਂ ਤੁਸੀਂ ਮੈਨੂੰ ਉਤਾਰ ਗਏ ਨਾ,
ਬਿਲਕੁਲ।
ਹਾਂ।
ਮੈਂ ਮਠੋਲੇ ਗਈ ਤੇ ਉੱਥੇ ਜਾਂਦੇ ਨੂੰ ਮਾਸੀ ਨੇ ਮਾਰ ਸਾਗ ਰੱਖਿਆ ਤੇ ਨਹੀਂ ਸੁੱਟਣ, ਤੇ ਮੈਂ ਕਿਹਾ ਮਾਸੀ ਤੁਹਾਡੀ ਇਹੋ ਡਿਊਟੀ ਲੱਗੀ ਰਹਿੰਦੀ ਆ।
ਡੈਡੀ
ਅੱਛਾ।
ਆਂਦੀ ਧੀਏ ਹੁਣ ਜਾਂਦੀ ਜਾਂਦੀ ਵਾਰ ਦਾ ਜ਼ਿਆਦਾ ਸਵਾਦ ਲੱਗਣਾ ਵਾ, ਤੇ ਮੈਂ ਜਿੰਨਾ ਚਿਰ ਹਫ਼ਤੇ 'ਚ ਇੱਕ ਅੱਧੀ ਵਾਰੀ ਬਣਾਵਾਂ ਨਾ, ਮੈਨੂੰ ਨੀ ਇਹਦਾ ਮਤਲਬ ਚੰਗਾ ਲੱਗਦਾ ਵੀ ਵਧੀਆ ਲੱਗਦਾ ਵਾ।
ਹਾਂ, ਜ਼ਿਆਦਾ ਸਵਾਦ। ਹੂੰ। ਹੂੰ। ਹੂੰ।
ਮੈਂ ਕਿਹਾ ਚੱਲ ਠੀਕ ਆ। ਤੇ ਕਹਿੰਦੀ ਚਾਅ ਬੜਾ ਚੜਿਆ ਤੂੰ ਆਈ, ਤੇ ਮੈਂ ਕਿਹਾ ਇਹ ਥੋੜੇ ਟਾਈਮ ਵਾਸਤੇ ਹੀ ਚਾਅ ਥੋੜਾ ਹੀ ਚੜਾ, ਲੱਥ ਜਾਣਾ ਨਾ ਚਲੇ ਜਾਣਾ ਵਾ।
ਅੱਛਾ, ਅਸੀਂ ਚੱਲ ਜਾਣਾ।
ਹੂੰ।
ਠੀਕ ਆ, ਚਲੋ।
ਇਹ ਆ ਧੀਆਂ ਆਉਣ ਤੇ ਮਾਵਾਂ ਨੂੰ ਚਾਅ ਤੇ ਹੁੰਦਾ ਹੀ ਆ।
ਆਹੋ।
ਤੇ ਪਿਓ ਨੂੰ ਕਿਹੜਾ ਘੱਟ,
ਹਾਂ, ਮਾਵਾਂ ਨੂੰ ਬੜਾ ਚਾਅ।
ਪਿਓਆਂ ਨੂੰ ਵੀ ਹੁੰਦਾ ਵਾ, ਪਿਓਆਂ ਨੂੰ ਧੀਆਂ ਦਾ ਚਾਅ ਜ਼ਿਆਦਾ ਹੁੰਦਾ ਵਾ।
ਪਿਓ ਵੱਲ ਨੂੰ ਨੀ ਹੁੰਦਾ ਪਿਓ ਪਿਓ ਵਿਚਾਰਾ ਪੱਠੇ ਪਾਉਣ ਨੂੰ ਰੱਖਿਆ ਵਾ।
ਹਾਂ।
ਐਵੇਂ ਪੱਠੇ ਪਾਉਣ ਨੂੰ ਰੱਖਿਆ।
ਨਹੀਂ, ਪਿਓ ਨੂੰ ਬੜਾ ਚੜਦਾ ਵਾ।
ਆਹੋ।
ਹੈਂ?
ਹਾਂ, ਚਾਅ ਧੀਆਂ ਦਾ ਪਿਓ
ਕੀ?
ਸਭ ਤੋਂ ਵੱਧ ਵੈਸੇ ਮੈਂ ਤੁਹਾਨੂੰ ਦ- ਸਹੀ ਗੱਲ ਦੱਸਾਂ, ਸਭ ਤੋਂ ਵੱਧ ਡੈਡੀ ਜੀ ਨੂੰ ਚਾਅ ਚੜਦਾ ਵਾ,
ਨੂੰ ਬੜਾ ਚੜਦਾ। ਆਹੋ।
ਹਾਂ।
ਇਹ ਤਾਂ ਗੱਲ
ਚਲੋ
ਕਿਉਂ ਡੈਡੀ?
ਹੈਗੀ ਆ।
ਡੈਡੀ ਕੁੱਟ ਕੇ ਜੱਫੀ ਪਾ ਕੇ ਵੇਂਹਦਾ।
ਏਦਾਂ ਹੀ ਏਦਾਂ ਹੀ ਚੱਲਦੇ ਆ ਕੰਮ।
ਕਰ ਦੋ ਭਜਨ ਕਰ ਤੂੰ ਵੀ।
ਮੈਂ ਕੀਤੇ ਹੀ ਆ, ਮੈਂ ਕਿਹਾ ਵੀ ਏਦਾਂ ਹੀ ਚੱਲਦੇ ਆ ਕੰਮ, ਹੋਰ ਕੀ ਆ, ਘਰਾਂ ਦੇ ਕੰਮ ਚਲਾਉਣੇ ਚਾਹੀਦੇ ਆ।
ਦੁਨੀਆਦਾਰੀ ਆ, ਦੁਨੀਆਦਾਰੀ ਚ ਇਦਾਂ ਹੀ ਵਧੀਆ ਲੱਗਦਾ ਬੰਦਾ।
ਹਾਂ।
ਉਹ ਟੈਨਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਬੰਦੇ ਨੂੰ ਹੱਸ ਖੇਡ ਕੇ ਮਿਲਣਾ ਚਾਹੀਦਾ ਵਾ, ਜਿਹੜੀ ਵਿੱਚੋਂ ਗੱਲ ਹਨਾ।
ਬਸ ਬਸ ਬਸ।
ਉਮਰਾਂ ਬਖਸ਼ੇ
ਹਾਂ, ਟਾਈਮ ਲੰਘਾਉਣਾ
ਜੇ ਅਸੀਂ
ਰੱਬ।
ਚਾਹੀਦਾ।
ਆਖੀਏ ਨਾ ਵੀ ਪਤਾ ਨਹੀਂ ਅਸੀਂ ਮਤਲਬ ਵੱਧ ਕੰਮ ਕਰ ਲਾਂਗੇ ਜਾਂ ਵੱਧ ਕੁਛ ਜੋੜ ਲਾਂਗੇ ਤੇ ਫੇਰ ਵੇਖਾਂਗੇ, ਆਹ ਕੰਮ ਬਾਅਦ ਚ ਕਰਾਂਗੇ, ਉਹ ਚੀਜ਼ਾਂ ਨਹੀਂ ਬਣਦੀਆਂ।
ਹਾਂ।
ਸੰਦੀਪ, ਉਹ ਪ੍ਰਦੀਪ ਨੇ ਪੀਸ ਉੱਥੇ ਹੀ ਡੱਕਿਆ ਵਾ, ਉਹਨੂੰ ਚਾਹੇ ਖਾ ਲੈ ਚਾਹੇ ਕੈਮਰਾ ਪਰੇ ਕਰ ਲਾ, ਉਹਨੇ ਹੱਥ 'ਚ ਹੀ ਪੀਸ ਫੜਿਆ ਵਾ।
ਨਹੀਂ ਬਣਦੀਆਂ।
ਉਹਨੂੰ ਵਿਚਾਰੀ ਨੂੰ ਬਰਫੀ ਤੇ ਖਾ ਲੈਂਦੇ।
ਉਹ ਸੋਚਣ ਡਈ ਹੋਣੀ ਵੀ ਕੈਮਰਾ
ਪ੍ਰਦੀਪ ਚਾਹੇ ਫਰੇਮ 'ਚ ਨਾ ਆਂਦੇ, ਚਾਹੇ ਖਾ ਲਾ।
ਉਹਨੂੰ ਅੱਗੇ ਘੁਮਾ ਦੇ ਵੀ ਐ ਨੂੰ ਕੀਤਾ ਤੇ ਐ ਨੂੰ ਕਰ ਹੱਥ ਲਓ।
ਵੀ ਕੈਮਰਾ ਕਦੋਂ ਬੰਦ ਕਰੇ ਤੇ ਮੈਂ
ਪਹਿਲਾਂ
ਹੈਂ?
ਬਰਫੀ ਖਾਵਾਂ।
ਮੈਂ ਖਾਣ ਦੀ, ਇਹਨੇ ਖਾਣ ਨਹੀਂ
ਹਾਂ,
ਚੱਲ।
ਦਿੱਤਾ ਮੈਨੂੰ, ਕਹਿੰਦੀ ਬਰਫੀ
ਆਂਦੀ
ਉਹਦੇ ਨਹੀਂ ਖਾ, ਮੈਂ ਤੇ ਵੇਖਿਆ ਹਿਸਾਬ ਕਿਤਾਬ ਤੇਰਾ।
ਦਾ ਪੀਸ ਪਾਈ ਜਾਂਦੀ ਆ। ਹੁਣ ਮੈਂ ਹੱਥ 'ਚ ਫੜ ਲਿਆ, ਤੁਹਾਨੂੰ ਦੇਣਾ।
ਨਹੀਂ, ਉਹਨੂੰ ਵਿਚਾਰੀ ਨੂੰ ਅੱਗੇ ਵੀ ਝਿੜਕਣ ਡਈ ਆਂਦੀ ਵੀ ਤੂੰ ਮਤਲਬ ਮਿੱਠਾ ਖਾਣ ਦੀ ਸ਼ੌਕੀਨ ਆ ਤੇ weight ਵੱਧਦਾ ਜਾਂਦਾ ਤੇ ਇਹਨੂੰ ਨਾ ਖਾ ਇੰਨਾ।
ਖਾਣ ਨਹੀਂ ਦਿੱਤਾ ਮੈਨੂੰ।
ਕਹਿੰਦੀ ਸਵਾ
ਇਹਦਾ ਰੱਬ ਵੱਲੋਂ ਹੀ ਚਲੋ ਪਤਲੀ ਆ, ਇਹ ਖਾਣੋਂ ਤੇ ਮਿੱਠਾ ਵੀ ਨਹੀਂ ਹਟਦੀ।
ਆਹੋ।
ਇੰਨਾ ਜ਼ਿਆਦਾ ਨਹੀਂ ਖਾਣੀ ਪਰ ਮੈਂ।
ਨਹੀਂ ਨਹੀਂ, ਉਹ ਪਤਾ ਕੀ ਆ, ਇਹ ਪ੍ਰਦੀਪ ਦਾ ਕੰਮ ਹੋ ਰਿਹਾ ਵਾ।
ਭੈਣ ਵੇਖ।
ਇਹ ਏਦਾਂ ਹੀ ਵੀ ਲਵੇਰਾ ਖੁੱਲਾ ਤੇ ਖਾਣਾ ਪੀਣਾ ਇਹਦਾ ਵੱਖ ਰਿਹਾ ਵਾ ਸੰਦੀਪ ਨਾਲ।
ਰਹਿੰਦੇ ਮੈਂ ਖਾ ਲਈ।
ਸੰਦੀਪ ਸ਼ੁਰੂ ਤੋਂ ਨਹੀਂ ਖਰੀਦ ਸਕੀਨ ਨਹੀਂ
ਸੰਦੀਪ ਬਾਰੇ ਸੰਦੀਪ ਬਾਰੇ ਲਵੇਰਾ ਨਹੀਂ ਹੋਣਾ ਨਾ।
ਨਹੀਂ ਨਹੀਂ,
ਨਾ ਰਹੀ।
ਮੇਰਾ ਸਦਾ ਹੀ ਰੱਖਿਆ ਵਾ।
ਲਵੇਰਾ ਸੰਦੀਪ ਵਾਲੀ ਵੀ ਹੈਗਾ ਸੀ, ਪਰ ਇਹਨੂੰ ਉਹ ਇਹਨੂੰ ਜਦੋਂ ਕੰਮ ਕੁੰਮ ਪੈਣਾ ਤੇ
ਪਰ ਮੈਂ ਖਾਣ ਦੀ ਘੱਟ ਸ਼ੌਕੀਨ ਆ, ਖਾਣ ਦੁੱਧ ਦੱਧ ਪੀਣ ਦੀ।
ਹੂੰ।
ਇਹਨੇ ਆਪਣੇ ਹੱਥੀਂ ਖਾਂਦੀ ਰਹੀ ਆ ਵੀ ਜਿੱਦਾਂ ਕੋਈ ਗੱਲ ਨਹੀਂ, ਤੇ ਸੰਦੀਪ ਦੇ ਵਾਰੀ ਤੇ
ਨਹੀਂ, ਇਹ ਗੱਲ ਤੁਹਾਡੀ ਨਾ ਮੰਨਣ ਯੋਗ ਹੈ ਵੈਸੇ, ਮੈਂ ਤਾਂ ਕਹਿੰਨੀ ਆ ਕਿਉਂਕਿ ਘਰੇ ਵੀ ਨਾ ਮਾਂ ਦੁੱਧ ਪੀ ਕੇ ਰਾਜੀ ਤੇ ਨਾ ਨਾਪ੍ਰੀਤ,
ਤੇ ਆਪ ਮੈਂ ਵੀ ਨਹੀਂ,
ਆਹੋ
ਅਮਾਨਤ ਵੀ ਨਹੀਂ ਤੇ ਨਾਪ੍ਰੀਤ ਵੀ, ਦੋਵੇਂ ਦੁੱਧ ਪੀ ਕੇ ਨਹੀਂ ਰਾਜੀ, ਦਹੀਂ ਖਾ
ਮੇਰੇ ਨਿਆਣੇ
ਨਾ ਇਹ
ਸਕਦੇ ਆ।
ਵੀ ਏਦਾਂ ਹੀ ਆ।
ਇਹ ਗੁੱਡੋ ਨੂੰ ਦੋ ਵਾਰੀਆਂ ਦਾਂਗੇ ਸਮਝਣਾ।
ਇਹਨੇ ਇਹ ਪ੍ਰਦੀਪ ਦੀ ਇਹ ਵਾ ਵੀ ਰਾਤ ਤੱਕ ਦਹੀਂ ਖਾਣਾ ਇਹਨੇ ਕੌਲੀ ਭਰ ਭਰ ਕੇ।
ਇਹ ਤਾਂ ਇਹ ਤਾਂ ਧਰਮਿੰਦਰ ਧਰਮਿੰਦਰ ਨੇ ਵੀ ਕੱਚਾ ਪੱਕਾ ਜੋ ਤੇ
ਹਾਂ, ਦਹੀਂ ਖਾਣਾ। ਉਹ ਵੀ ਖਾਂਦੇ।
ਮੈਂ ਨਹੀਂ ਫੇਰ ਤੇ ਗੱਲਾਂ ਹੀ ਤੁਹਾਡੀਆਂ ਨਿਆਰੀਆਂ ਵਾ,
ਬਾਊ ਨੇ ਵੀ ਬਹੁਤ ਘੱਟ ਦੁੱਧ ਪੀਤਾ।
ਹਾਂ।
ਧਰਮਿੰਦਰ ਤੀਕ ਇਹਦੀ ਪਹੁੰਚ ਹੈਗੀ ਆ।
ਟਾਈਮ ਤੇ ਵਾਹਵਾ ਪੌਣੇ ਛੇ ਹੋ ਗਏ ਹੋਣੇ, ਸਾਢੇ ਪੰਜ, ਧਾਰ ਕੱਢੀਏ ਹੁਣ।
ਆਹੋ, ਟਾਈਮ ਤਾਂ ਵਾਹਵਾ ਹੋ ਗਿਆ।
ਮਾਤਾ ਤੇਰਾ ਆਈਡੀਆ ਬੜਾ ਅੱਜ ਪੌਣੇ ਛੇ ਹੋਏ ਵਾਕਈ।
ਮੈਂ ਤਾਂ ਆਈਡੀਆ ਮੇਰਾ ਬੜਾ ਵਾ, ਟਾਈਮ ਮੇਰਾ ਜੋ ਅਟੇ ਸਟੇ ਵੀ ਕਵਾਂ ਤਾਂ ਵੀ ਪੂਰਾ ਹੀ ਹੁੰਦਾ।
ਮਾਤਾ ਦਾ ਰੋਜ਼ ਦਾ ਕੰਮ ਆ। ਨਹੀਂ
ਮੁੱਲਾ ਦਾ ਸੂਰਜ ਵੇਖ ਕੇ ਦੱਸ ਦਿੰਦੇ ਤੂੰ ਟਾਈਮ।
ਨਹੀਂ, ਧਾਰ ਐ ਵੇਲੇ ਸਾਢੇ ਕੁ ਪੰਜ ਕੱਢ ਲਈਦੀ।
ਆਹੋ, ਤੇ ਅੱਗੇ ਏਦਾਂ ਕਰਦੇ, ਪਰਛਾਵਾਂ ਵੇਖ ਕੇ ਟਾਈਮ ਦੱਸ ਦਿੰਦੇ ਨੇ, ਇੰਨਾ ਟਾਈਮ ਹੋ ਗਿਆ।
ਮੰਮੀ ਕਹਿ ਜਿਹੜੇ ਬੰਦੇ ਦਾ ਦੋਵੇਂ ਟਾਈਮ ਦਾ ਕੰਮ ਹੋਵੇ ਤੇ ਉਹਨੂੰ ਤੇ ਉਦਾਂ ਹੀ ਪਤਾ ਲੱਗ ਜਾਂਦਾ।
ਆਹ ਹਾਂ, ਆਹੋ ਤੇ ਹੈ।
ਨਹੀਂ ਧਾਰਾਂ ਕੀ ਕਰਨ ਨੂੰ ਕੱਢਣੀਆਂ ਟਾਈਮ ਨਾਲ, ਕੀ ਗੱਲ ਅਸੀਂ ਜਾਣਾ ਤਾਂ ਕਰਕੇ ਉਧਰ ਗੁੱਡੋ ਨੇ ਵੀ ਜਾਣਾ ਹੀ ਉਹ।
ਨਹੀਂ ਨਹੀਂ,
ਆਪਾਂ ਚੱਲੀਏ ਸਗੋਂ,
ਉਹ ਤੇ ਫਿਰ ਮੈਂ ਹਨੇਰੀ ਕੱਢ ਲੈਣੀ ਨਾ ਸਵਖਤੇ।
ਉਹਦਾ ਕੀ ਗੱਲ ਹੈਗੀ ਉਹ
ਕਿਉਂਕਿ ਮੇਰਾ ਮੁੰਡਾ
ਚਾਹ ਪੀ ਲਈ ਨਾ ਤੁਸੀਂ?
ਪੀਲੀ ਪੀਲੀ।
ਤੇ ਏਦਾਂ ਕਰੋ, ਤੁਹਾਡਾ ਵਾ ਮੱਝਾਂ 'ਚ ਧਿਆਨ ਤੇ ਤੁਸੀਂ ਪਾਣੀ ਡਾਓ ਤੇ ਮੈਂ ਧਾਰ ਕੱਢ ਲਿਆਵਾਂ।
ਚੱਲ ਠੀਕ ਆ, ਦੋਨਾਂ
ਆਹੋ।
ਤੇ ਜਲਦੀ ਕਰੋ, ਅਸੀਂ ਅਸੀਂ ਚੱਲੇ ਫਿਰ, ਟਾਈਮ ਪੌਣੇ ਛੇ ਹੋ ਗਿਆ।
ਕੋਈ ਗੱਲ ਨਹੀਂ ਜੀ, ਧਾਰ ਤੇ ਕੱਢ ਲੈਂਦੇ।
ਕੱਢ ਲਾ, ਅਸੀਂ ਕਦੋਂ ਡੱਕਿਆ ਵਾ, ਕੱਢੋ ਧਾਰਾਂ, ਆਪਣਾ ਕੰਮ ਕਰੋ, ਕੋਈ ਗੱਲ ਨਹੀਂ।
ਆਹੋ, ਕੋਈ ਨਹੀਂ, ਤੁਸੀਂ ਵੀ ਗੱਡੀ ਤੇ ਜਾਣਾ, ਕਿਹੜਾ ਉੱਥੇ ਮੋਟਰਸਾਈਕਲ ਤੇ ਜਾਣਾ ਵੀ ਹਨੇਰਾ ਹੋ ਚੱਲਿਆ ਵਾ।
ਉਹ ਚਲੋ ਵਾਹਿਗੁਰੂ ਦੀ ਕਿਰਪਾ, ਚੱਲ ਜਾਂਗੇ ਗੱਡੀ ਤੇ ਥੋੜਾ ਲੇਟ ਚੱਲ ਜਾਂਗੇ, ਕੋਈ ਗੱਲ ਨਹੀਂ।
ਹਾਂ ਹਾਂ, ਲੇਟ ਚੱਲ ਜਾਓ, ਕੋਈ ਨੀ।
ਕਰ ਲਓ ਕੰਮ ਆਪਣਾ, ਕਰ ਲਓ, ਕੋਈ ਗੱਲ ਨਹੀਂ।
ਹਾਂ,
ਸਾਡੇ ਬੱਚੇ ਡੀਕਣ ਡੇ ਹਨ।
ਉਹਦਾ ਬੱਚਾ ਡੀਕਣ ਡਿਆ ਸੀ ਹਾਰ ਕੇ ਹੁਣ।
ਹਾਂ, ਬੱਚੇ ਡੀਕਣ ਡੇ ਆ ਨਾ, ਉਹ ਵੀ ਡਏ ਰੋਣ ਤੇ
ਚੰਗੀ ਗੱਲ ਹੀ ਆ ਇੱਕ।
ਚੱਲੀਏ ਪ੍ਰਦੀਪ ਫਿਰ?
ਚੱਲੀਏ ਭਾਜੀ।
ਹਾਂ ਚੱਲ ਦਸ ਮਿੰਟ ਬਹਿ ਜਾਓ, ਫਿਰ ਚੱਲ ਚੱਲਦੇ।
ਆਹੋ,
ਆਹੋ,
ਚੱਲ ਦਸ ਮਿੰਟਾਂ 'ਚ ਕੱਢ ਲਿਓ ਧਾਰ, ਮਿੰਟ ਮਿੰਟ।
ਚਲੋ ਕੋਈ ਨੀ, ਕੱਢ ਲੈਂਦੇ ਹੈਂ।
ਹਨੇਰਾ ਹੋ ਜਾਣਾ ਨਾ ਮੁੜ ਕੇ, ਹਨੇਰਾ ਹੋ ਜਾਣਾ।
ਹਾਂ
ਹੈਂ?
ਮੁੜ ਕੇ ਲਾਈਟਾਂ ਵੱਜਣ ਡੈ ਪੈਂਦੀਆਂ
ਕਿੱਥੋਂ ਵੱਜਦੀਆਂ ਲਾਈਟਾਂ?
ਗੱਡੀ ਦੀਆਂ ਗਾੜੀਆਂ।
ਗਾੜੀਆਂ ਗੱਡੀ।
ਨਹੀਂ ਚੁੱਕ ਚੁੱਕ ਮਾਰਦੇ ਲੋਕੀ,
ਚੁੱਕ ਚੁੱਕ ਕੇ ਮਾਰਦੇ।
ਲੋਕੀ ਏਦਾਂ ਫੜ ਕੇ ਲਾਈਟ ਮਾਰਦੇ ਵੀ ਆ ਲਾਈਟਾਂ ਵੱਜਦੀਆਂ ਗੱਡੀ ਦੀਆਂ।
ਹਾਂ, ਡਰਾਈਵਰ ਨੂੰ ਤਾਂ ਫਿਕਰ
ਦੂਰ ਜ਼ਿਆਦਾ ਆ।
ਇਹ ਇਹ ਮੇਰੀ ਗੱਲ ਸੁਣੋ, ਇਹ ਲੋਕਲ ਏਰੀਆ ਵਾ, ਲੋਕਲ ਏਰੀਏ ਤੇ ਇੰਨੀ ਗੱਡੀ ਨਹੀਂ ਗਈ ਹੁੰਦੀ, ਹਾਈਵੇ ਤੇ ਲਾਈਟਾਂ ਵੱਜਦੀਆਂ ਜ਼ਿਆਦੀਆਂ ਬੰਦੇ ਨੂੰ।
ਨਹੀਂ।
ਲੋਕਲ ਏਰੀਏ 'ਚ ਵੀ ਹੁਣ ਬੜੀਆਂ ਗੱਡੀਆਂ ਭਾਈ ਚੱਲਦੀਆਂ ਬਹੁਤ।
ਆਹੋ ਇਹ ਤੇ ਗੱਲ ਹੈਗੀ, ਪ੍ਰਾਹੁਣਾ ਤੇਰਾ ਡਰਾਈਵਰ ਆ, ਲਾਈਟਾਂ ਉਹਨੇ ਵੱਡੀਆਂ ਲਵਾਈਆਂ ਹੋਣੀਆਂ ਨਾ।
ਅੱਗੇ ਨਾ ਆਪਾਂ ਆਉਂਦੇ ਤੇ ਕਹਿੰਦੀ ਭਾਜੀ ਆਹ ਜਿਹੜੇ ਕਾਲੇ ਕਾਲੇ ਤੁਰੇ ਫਿਰਦੇ ਇਹਨਾਂ ਦਾ ਕੋਈ ਹੱਲ ਹੋਊ? ਤੇ ਕਹਿੰਦੇ ਆ ਇਹ ਕਹਿੰਦੇ ਵੀ ਕਿਹੜੇ ਕਾਲੇ ਕਾਲੇ? ਕਹਿੰਦੀ ਆ ਇਹ ਕੁੱਤੇ ਆ।
ਕੁੱਤਿਆਂ ਨੂੰ ਆਂਦੀ ਇਹਦਾ ਕੀ ਹੱਲ ਹੋਊ?
ਭਾਜੀ।
ਮੈਂ ਕਿਹਾ ਗੱਡੀ ਤੇਰੇ ਪ੍ਰਾਹੁਣੇ ਦੀ ਕਰਨੀ ਪੈਣੀ, ਹੱਲ ਹੋ ਜੂ।
ਮੇਰੀ ਗੱਲ ਸੁਣ,
ਜੀ ਨੇ ਕੀ ਕਿਹਾ ਫਿਰ?
ਭਾਈ ਕਹਿੰਦਾ ਹੈਗਾ ਕੋਈ ਗੱਡੀ ਚਾਹੀਦੀ, ਮੈਂ ਕਿਹਾ ਸਰਬਜੀਤ ਹੋਣੀ ਮੰਗਾ ਲਿਆ।
ਮੈਂ ਕਿਹਾ ਗੱਡੀ ਤੇਰੇ ਪ੍ਰਾਹੁਣੇ ਦੀ ਮੰਗਵਾਉਣੀ ਵੀ ਇਹਨਾਂ ਨੂੰ ਛੱਡ ਕੇ ਆਉਣਾ ਨੂੰ।
ਇਹ ਵਾਕਿਆ ਓਦਾਂ ਗਰੁੱਪਾਂ ਦੇ ਹਿਸਾਬ ਨਾਲ ਹਨਾ ਜ਼ਿਆਦਾ ਹੀ ਆ, ਕੱਲੇ ਕੱਲੇ ਬੱਚਿਆਂ ਨੂੰ।
ਹਾਂਜੀ, ਜ਼ਿਆਦਾ ਪਿੰਡਾਂ 'ਚ ਬਹੁਤ ਜ਼ਿਆਦਾ।
ਕਿੰਨਾ ਟਾਈਮ ਲੱਗੂ ਪਾਣੀ ਢਾਉਣ ਨੂੰ?
ਬਸ ਟਾਈਮ ਦਸ ਪੰਦਰਾਂ ਮਿੰਟ ਹੀ।
ਚੱਲ ਠੀਕ ਆ, ਤੇ ਜਲਦੀ ਜਲਦੀ ਮੱਝ ਨੂੰ ਚੋਲੋ ਤੇ ਫਿਰ ਅਸੀਂ ਦੁੱਧ ਖੜਨਾ ਜੇ।
ਚੱਲ ਕੋਈ ਨੀ, ਆ ਜਾਓ ਲੈ ਕੋਈ ਨੀ, ਆ ਜਾਓ।
ਆਹੋ।
ਆ ਪਾਣੀ ਡਾ ਕੇ ਚਲੋ।
ਆਹੋ, ਤੇ ਮੱਝਾਂ ਅੱਗੇ ਨਾਲ ਲਿੱਸੀਆਂ ਨਹੀਂ ਹੋਈਆਂ ਸਗੋਂ?
ਨਹੀਂ ਨਹੀਂ, ਉਹ ਠੰਡ ਠੁੰਡ ਦਾ ਕਰਕੇ ਆ, ਦਿਨ ਮੰਗਲ ਕੇ ਤੇ ਹੋ ਗਈਆਂ ਹੁਣ ਠੀਕ।
ਠੰਡ ਵਾ ਨਾ, ਠੰਡ ਹੋਈ।
ਇਹ ਪਾਣੀ ਪੂਣੀ ਘੱਟ ਲਾਉਂਦੇ ਹੁਣ ਉਹਨਾਂ ਕਰਕੇ।
ਇਹ ਤਾਂ ਹੈ। ਚੱਲ ਕੋਈ ਨਹੀਂ, ਕਰ ਡਾਓ ਫਿਰ ਜਲਦੀ ਕਰ ਦੋ, ਹਨੇਰਾ ਹੋਣ ਡਿਆ ਸਾਨੂੰ ਵੀ।
ਬਸ ਉਹ ਵੇ ਮੱਝ ਵੀ ਚੰਗਾਉਣ ਨੂੰ ਫਿਰਨ ਡਈ ਕੱਟੀ ਨੂੰ।
ਆਹੋ, ਉਹਨੂੰ ਭੁੱਖ ਲੱਗੀ ਹੋਣੀ ਆ। ਚਾਹ ਪੀ ਲਈ ਤੇ ਆ ਭੈਣ ਦੋਰੇ ਪੀਣ ਡਈ।
ਮੈਂ ਚਾਹ ਮੇਰੀ ਉਹ ਠੰਡੀ ਹੋ ਗਈ ਆ। ਮੈਂ ਗਰਮ ਕੀਤੀ ਸਟੀਲ ਦੇ ਕੱਪ
ਚਾਹ ਜਿਹੜੀ ਇਹਦੀ ਖੁਰਾਕ ਵਾ, ਚਾਹ ਬੜੀ ਪੀਂਦੀ ਏ, ਦੁੱਧ ਨਹੀਂ
ਅੱਛਾ, ਰੂਹ ਦੀ।
ਮਾਤਾ ਨੇ ਦੱਸਿਆ ਕੀ ਕੀਤਾ ਵਾ?
ਪੀਂਦੀ।
ਹੂੰ।
ਚਾਹ
ਮਾਤਾ ਨੇ ਨਿੱਕੀ ਕੁੜੀ ਨੂੰ ਅਦਰਕ ਵਾਲੀ ਚਾਹ ਪਿਆਲੀ ਆ।
ਆਹੋ, ਵਾਕਿਆ ਸਹੀ ਗੱਲ ਆ।
ਤੇ ਚਾਹ ਮੰਮੀ ਗਰਮ ਨਹੀਂ ਨਾ
ਹਾਂ,
ਹਾਂ।
ਕਰਕੇ ਇਹ ਵੀ ਠੰਡੀ।
ਮੈਂ ਜੇ ਅਦਰਕ ਅਦਰਕ ਦਾ ਨਾਂ ਲਊਂਗਾ ਨਾ, ਕਿਉਂ ਮਾਤਾ, ਮੈਂ ਜੇ ਅਦਰਕ ਦਾ ਨਾਂ ਲਊਂਗਾ ਤੇ ਇਹ 'ਚ ਫਿਲਮ ਜ਼ਿਆਦਾ ਚੱਲੂਗੀ।
ਗਰਮ ਕੀਤੀ ਮੈਂ। ਹੂੰ। ਅੱਜ ਕਰਵਾਈ ਇਹਨਾਂ ਨੂੰ ਦਿੱਤੀ ਲੌਂਗ,
ਦੀਦੀ, ਤੁਸੀਂ ਲਾਓ ਨ- ਨਾ ਲਾਓ।
ਮੇਰੇ
ਲੈਚੀਆਂ, ਹਰੀਆਂ ਲੈਚੀਆਂ ਪਾ।
ਅਦਰਕ,
ਕਿਉਂ ਪ੍ਰਦੀਪ, ਜ਼ਿਆਦਾ ਚੱਲਣੀ ਨਾ?
ਕੀ ਆਖਿਆ?
ਅਦਰਕ, ਅਦਰਕ।
ਅਦਰਕ।
ਹਾਂ, ਤੂੰ ਦੱਸੀ।
ਮੈਨੂੰ ਅੱਧ ਕਰ ਕਹਿਣਾ ਆਂਦਾ। ਸਾਰੇ ਖੁਸ਼ ਹੋ ਗਏ ਨਾ ਏਦਾਂ
ਉਹਦਾ ਖੁਸ਼ ਨਹੀਂ ਹੋਣਾ।
ਆਹੋ, ਇਹ ਵੀ ਰਾਜ ਗੱਲ ਚੱਲੀ ਸੀ ਇੱਕ, ਹਨਾ।
ਹਾਂ, ਚਲੋ ਕੋਈ ਨੀ।
ਹਾਂ।
ਚਲ ਇੰਨਾ ਬੜਾ ਕਿ ਮਾੜਾ ਮੋਟਾ ਕਹਿ ਤੇ ਦਿੰਦੇ ਭਾਈ ਨੂੰ ਅੱਧ ਕਰ ਦੇ ਦੇ, ਤਾਂ ਜੇ ਨਾ ਇਹ ਵੀ ਨਾ ਨਾ ਆਉਂਦਾ ਤਾਂ ਫਿਰ ਉਂਗਲ ਲਾ ਕੇ ਕਹਿਣਾ ਆ ਭਾਈ ਨਹੀਂ ਆਉਂਦਾ।
ਆਹ ਰੇੜੇ ਵਾਲੇ ਨੂੰ ਕਹਿਣਾ ਸਬਜ਼ੀ ਲੈਣ
ਠੀਕ
ਉਹਨੇ ਆਖਣਾ ਭਾਈ ਨੇ ਆਖਣਾ ਇਹ ਗੁੰਗੀ ਆ ਕੋਈ, ਤਾਂ ਕਰਕੇ ਉਂਗਲ ਲਾਉਂਦੀ ਆ।
ਲੱਗਿਆ ਵੀ ਆਹ ਚੀਜ਼ ਦੇ ਦੀ।
ਫਿਰ ਉਹ ਕਰਦੇ ਕੇ।
ਆਹ
ਉਹ ਕਰਦੇ।
ਆਪ ਸਮਾਨ ਪਾ ਲੈ ਰੇੜੇ ਤੇ ਚੁੱਕ ਕੇ ਮੁੜ ਕੇ ਪੈਸੇ ਦੇ ਦੇ ਵੀ ਆਹ ਚੀਜ਼ਾਂ ਮੈਂ ਲੈ ਲਈਆਂ ਬਈ।
ਆਹੋ, ਫਿਰ ਹੋਰ ਕੀ।
ਆਹੋ,
ਇਹ ਤੇ ਗੱਲ ਹੈਗੀ ਆ।
ਕੰਡੇ ਤੇ ਆਪ ਪਾ ਲੇ, ਰੱਖ ਲਵੇ ਕੰਡੇ ਤੇ ਆਪ ਪਾ ਲੇ।
ਹੂੰ, ਚੱਲ ਲੇਟ ਹੋਣ ਡੇ ਸੀ, ਫੜ ਬਾਲਟੀ।
ਬਾਲਟੀਆਂ ਨੇ ਝੋਟੀਆਂ ਨੂੰ ਪਾਣੀ ਡਾਉਂਦਾ, ਮੈਂ ਦੀ ਮਗਰ ਲਾਸਟ ਵਾਰੀ ਆਉਣੀ ਆ।
ਮੈਨੂੰ ਪਹਿਲੋਂ ਢਾਲ ਲੈਂਦਾ ਜਦੋਂ ਧਾਰ ਕੱਢਣੀ ਆ।
ਨਹੀਂ ਨਾ, ਮੈਂ ਨਹੀਂ ਪਹਿਲੋਂ ਪੀਂਦੀ।
ਲੈ,
ਹਾਂ,
ਹਾਂ।
ਜਿੱਦ ਕਰਕੇ ਤੁਸੀਂ
ਬੈਠੇ ਤੁਸੀਂ ਸਾਰੇ ਜਾਣੇ ਵਿਰਲੇ ਵਿਰਲੇ।
ਆਹ ਤੇ ਕੈਮਰੇ ਵਾਲੇ ਨੂੰ ਵਕਤ ਪਿਆ, ਕਦੀ ਐਨੂੰ
ਚੰਗਾ ਵਾਗੇ।
ਕੈਮਰੇ ਵਾਲੇ ਨੂੰ ਵਕਤ ਪਿਆ, ਕਦੀ ਉਧਰ ਨੂੰ ਕੈਮਰਾ ਘੁਮਾਉਂਦੀ, ਕਦੀ ਉਧਰ ਨੂੰ ਘੁਮਾਉਂਦੀ।
ਤੇ ਕਦੀ ਐਨੂੰ। ਆਹੋ, ਇਕੱਠੇ ਬਾਹਰ ਤੇ ਫੋਟੋ ਸਾਰਿਆਂ ਦੀ ਆਵੇ।
ਹਾਂ ਹਾਂ, ਇਕੱਠੇ ਨਹੀਂ ਨਾ ਬਹਿੰਦੇ।
ਇਕੱਠੇ ਨਹੀਂ ਨਾ ਬਹਿੰਦੇ, ਜਿੱਥੇ ਸੀਟ ਮਿਲਦੀ ਉੱਥੇ ਬਹੀ ਜਾਂਦੇ ਬੱਸ ਵਾਂਗੂ।
ਹੁਣ ਵਿਆਹਾਂ ਦੇ ਵਿੱਚ ਜਾਏ, ਹੁਣ ਵਿਆਹ ਵਿਆਹਾਂ 'ਚ ਚਾਹੀਦਾ ਉੱਥੇ ਕਿਹੜਾ ਕੈਮਰਾ ਇੱਕ ਥਾਂ
ਪ੍ਰਦੀਪ ਨੂੰ ਤੇ ਪੂਰਾ ਮੰਜਾ ਚਾਹੀਦਾ ਵਾ।
ਪ੍ਰਦੀਪ, ਅੱਜ ਤੇਰੇ ਭਾਜੀ ਨੇ ਤੇਰੇ ਤੇ ਤਵਾ ਲਾਤਾ।
ਰਹਿੰਦਾ, ਉਹ ਵੀ ਘੁੰਮਦਾ ਹੀ ਰਹਿੰਦਾ ਨਾ ਕਦੀ ਕਿਸੇ ਵੱਲ।
ਆਹੋ।
ਆਹ ਤੇ ਪ੍ਰਦੀਪ ਦੇ ਤਵਾ ਲੱਗਣਾ, ਇਹਨੂੰ ਅੱਧਾ ਮੰਜਾ ਚਾਹੀਦਾ ਪੈਣ ਨੂੰ।
ਕਹਿੰਦਾ ਵੀ ਮੇਰੀ ਮੰਮੀ ਨੂੰ ਮੇਰੇ ਕਿੰਨਾ ਫਿਕਰ ਆ, ਕਹਿੰਦੀ ਉਹ ਤੇ ਮੇਰੀ ਕੁੜੀ ਤੇ ਹੀ ਤਵਾ ਲਾਤਾ ਸਾਰਾ ਤੁਸੀਂ ਤੇ।
ਹਾਂ
ਆਹੋ, ਇਹ ਤੇ ਗੱਲ ਹੈਗੀ।
ਉਹਨੂੰ ਤੇਰਾ ਫਿਕਰ ਵਾ ਤੇ ਤੈਨੂੰ ਆਪਣੇ ਮੁੰਡੇ ਦਾ ਫਿਕਰ ਵਾ।
ਹਾਂ,
ਤੇ ਸਾਡੇ ਵੀ ਨਿਆਣੇ ਤੋਂ ਡੀਕਣ ਡੇ, ਅਸੀਂ ਵੀ ਜਾਣਾ ਵਾ ਘਰ।
ਤੁਹਾਡੇ ਵੱਡੇ ਹੋਏ ਨਾ।
ਸਾਨੂੰ ਵੀ ਫਿਕਰ ਆ ਗਈ।
ਵੈਸੇ ਨਾ ਚਲੋ ਹਾਂ, ਗੱਲਾਂ ਜਿਹੜੀਆਂ ਤੁਸੀਂ ਕਰਨ ਦੇ ਨਾ, ਤੇ ਰਹਿਰਾਸ ਸਾਹਿਬ ਦੇ ਵਿੱਚ ਵੀ ਲਿਖਿਆ ਇਹ ਚੀਜ਼, ਜਿੱਦਾਂ ਹੁਣ ਤੂੰ ਬੈਠੀ ਇੱਥੇ ਆ, ਚਾਹ ਵੀ ਪੀਣ ਦੀ, ਗੱਲਾਂ ਵੀ ਕਰਨ
ਹੈਪੀ ਦਾ ਵੀ ਫੋਨ ਆ ਗਿਆ।
ਹਾਂ,
ਧਿਆਨ ਉੱਥੇ ਆ।
ਡਈ, ਧਿਆਨ ਤੇਰਾ ਹਰ ਗੁਣ ਚ ਆ।
ਧਿਆਨ ਉੱਥੇ।
ਹਾਂਜੀ।
ਇਹੀ ਗੱਲ ਪਰਮਾਤਮਾ ਕਹਿੰਦੇ ਆ ਕਿ ਘਰ ਦੇ ਕੰਮ ਵੀ ਕਰੋ, ਹਰ ਇੱਕ ਕੰਮ ਕਰਦਿਆਂ ਹੋਇਆਂ ਵੀ, ਕਿਰਤ ਕਰਦਿਆਂ ਹੋਇਆਂ ਵੀ ਧਿਆਨ ਜਿਹੜਾ ਪਰਮਾਤਮਾ ਦੇ ਸਿਮਰਨ ਵਿੱਚ ਰੱਖੋ।
ਇਹ ਤੇ ਗੱਲ
ਆਹ ਸਿਮਰ।
ਹਾਂ,
ਇਹ ਚੀਜ਼ ਨੂੰ ਕਹਿੰਦੀ ਉਹ।
ਹੂੰ
ਇਹ ਤੇ ਗੱਲ ਹੈਗੀ ਆ।
ਹੂੰ।
ਹੂੰ।
ਪਰ ਉਹ ਜਾ- ਸਾਲੀ ਤੇ ਜੀਜਾ ਨਾ ਤਾਂ ਕਰਕੇ ਖਹਿ ਉਹਨਾਂ ਦੀ ਤੇ ਮਖੌਲ ਜੇ ਕਰਦੇ ਆ।
ਕਹਿ ਚੱਲ।
ਨਹੀਂ ਨਹੀਂ, ਮੇਰੀ ਖੈਰ ਕੋਈ ਨਹੀਂ ਇਹਦੇ ਨਾਲ, ਮੈਂ ਤੈਨੂੰ ਨਿੱਕਾ ਬੱਚਾ ਹੀ ਸਮਝਦਾ ਵਾਂ, ਇਹ ਨਹੀਂ ਗੱਲ ਹੈਗੀ।
ਹਾਂ।
ਚਲੋ ਆਵੇ ਗੁਰੂ ਮਹਾਰਾਜ ਦਾ ਪਾਠ ਵੀ ਹੋਣ ਡਿਆ, ਮਹਾਰਾਜ ਦਾ ਨਾਂ ਤੇ ਚੱਲਦਾ ਰਹਿੰਦਾ ਵਾ।
ਹਾਂ।
ਹਾਂ।
ਚਲੋ ਕੋਈ ਨਹੀਂ, ਹਾਸਾ ਮਜ਼ਾਕ ਵੀ ਕਰਨਾ ਪੈਂਦਾ।
ਪਰ ਇਹ ਆ ਵੀ ਦੁਨੀਆਦਾਰੀ ਏਦਾਂ ਦੀ, ਧੀਆਂ ਪੁੱਤਾਂ 'ਚ ਮੋਹ ਪਿਆਰ ਹੋ ਜਾਂਦਾ ਵਾ, ਫਿਰ ਜਿੱਥੇ ਬੈਠੇ ਹੋਈਏ ਤਾਂਘ ਉਹਨਾਂ 'ਚ
ਪਿਆਰ ਜ਼ਿਆਦਾ ਵਾ। ਹੂੰ।
ਉਹ ਆਂਦੇ ਨੇ ਨਾ ਟੀਚਰ ਮਖੌਲ ਕਰਨਾ ਚਾਹੀਦਾ ਵਾ,
ਰਹਿੰਦੀ ਆ।
ਹਾਂ, ਫਿਰ
ਹੂੰ।
ਤੇ ਮੈਂ ਪ੍ਰਦੀਪ ਨੂੰ ਟੀਚਰ ਕਰਦੀ ਅੱਗੇ ਦੀ।
ਆ ਫਿਫੜੇ ਜਿਹੜੇ ਆ ਨਾ, ਹਾਸਾ ਮਖੌਲ ਕਰੀਏ ਖੁੱਲ ਜਾਂਦੇ ਆ ਹੱਸ ਹੱਸ ਕੇ,
ਹਾਂ,
ਆਹੋ।
ਉਹਦਾ ਖੁੱਲਦੇ ਨਹੀਂ,
ਉਹ ਤਾਂ ਖੋਲਦੇ ਨੇ। ਹਾਂ।
ਜਾਮ ਹੋਏ ਰਹਿੰਦੇ ਆ।
ਅਸੀਂ ਚੱਲ ਗਏ ਤੇ ਮੁੜ ਕੇ ਤੁਸੀਂ ਫੇਰ ਦੋਵੇਂ ਜਾਣੇ ਮੀਆਂ ਬੀਬੀ ਚੁੱਪ, ਉਹਨੇ ਕਹਿਣਾ ਤੂੰ ਚੁੱਪ ਤੇ ਤੂੰ ਕਹਿਣਾ ਤੂੰ ਚੁੱਪ।
ਅਸੀਂ ਚੁੱਪ, ਉਹਨੇ ਆਪਣੇ ਰਾਗ ਗਾਈ ਜਾਣੇ, ਉਹਨੇ ਉਹਨੇ ਆਵਾਜ਼ਾਂ ਹੀ ਮਾਰੀ ਜਾਣੀਆਂ, ਸੁਖਵਿੰਦਰ ਸੁਖਵਿੰਦਰ, ਆਵਾਜ਼ਾਂ ਹੀ ਮਾਰੀ ਜਾਣੀਆਂ ਉਹਨੇ।
ਹਾਂ, ਤੂੰ ਵੀ ਕਿਹਾ ਕਰ ਹਾਂ ਸਰਦਾਰ ਬੂਟਾ ਸਿਆ।
ਮੈਂ ਕਹਿਣਾ ਕੀ ਆ? ਨਹੀਂ, ਮੈਂ ਕਹਿਣਾ ਕੀ ਆ, ਕੀ ਆਂਦੇ? ਮੈਂ ਤਾਂ ਕੁਛ ਵੀ ਨਹੀਂ ਆਖਿਆ, ਮੈਂ ਨਹੀਂ ਕੁਛ ਵੀ ਆਖਿਆ।
ਲੈ
ਤੇ ਬਾਜਾ ਕਿਹਨੂੰ ਮਾਰਦੇ?
ਹਾਂ, ਆਵਾਜ਼ਾਂ ਏਦਾਂ ਹੀ ਆਵਾਜ਼ਾਂ ਮਾਰੀ ਜਾਣੀਆਂ। ਰੋਟੀ ਖਾ ਲਈ, ਦੁੱਧ ਲੈ ਆ।
ਭਾਈ ਘਰ ਘਰ ਦੇ ਵਿੱਚ ਚਾਰ ਜੀ ਹੋਣ ਨਾ ਤੇ ਰੌਣਕ ਮੇਲਾ ਉਹਨਾਂ ਨਾਲ ਹੀ ਬਣਦਾ।
ਹਾਂਜੀ।
ਉਹਨਾਂ ਨਾਲ ਬਣਦਾ ਬਸ।
ਹੂੰ।
ਹੂੰ।
ਕੱਲੇ ਕੱਲੇ ਦੋ ਜਾਣੇ ਰਹਿ ਪਏ, ਦੋ ਬੱਚੇ ਕੰਮ ਤੇ, ਤੇ ਉਹ ਫੇਰ ਰੌਣਕ ਮੇਲਾ ਨਹੀਂ ਨਾ ਬਣਦਾ।
ਹੂੰ, ਰੌਣਕ ਮੇਲਾ ਕੋਈ ਨਹੀਂ ਤੇ
ਹੂੰ।
ਰੌਣਕ ਮੇਲਾ ਬਣਨਾ ਵਾ ਬੱਚਿਆਂ ਦੇ ਨਾਲ।
ਉਹਨੇ ਇਹ ਵਾ ਵੀ ਆਪਣਾ ਮੋਬਾਈਲ ਲਾ ਲੈਣਾ, ਜਿਹੜਾ ਗਾਣਾ ਆਇਆ ਉਹ ਵਜਾਈ ਜਾਣਾ, ਇਹ ਨਹੀਂ ਆਖਣਾ, ਚੁੱਕੀ ਜਾਣਾ, ਚੁੱਕੀ ਜਾਣਾ,
ਕੱਲਾ ਹੈਗਾ ਉਹ ਜਿਹੜਾ ਮਰਜ਼ੀ ਸੁਣੀ ਜਾਂਦਾ, ਉਹਨੂੰ ਉਹਨੂੰ ਕੀ ਪਤਾ ਲੱਗੇ ਕੌਣ
ਹਾਂ।
ਆਹੋ ਆਹੋ, ਚੁੱਕੀ ਜਾਣਾ ਉਹਨੇ ਗਾੜੀ।
ਮੇਰੇ ਬੈਠਾ ਹੈਗਾ ਕਿ ਨਹੀਂ। ਹਾਂ ਚੱਕ
ਤਾਂ ਹੁੰਦਾ ਤਾਂ ਸੁੱਤਾ ਹੀ ਆ, ਸਰਾਣੇ ਹੀ ਵੱਜਦੇ ਰਹਿੰਦੇ।
ਹਾਂ, ਆਹੋ, ਸਰਾਣੇ ਵੱਜਦੇ ਰਹਿੰਦੇ ਆ ਕਿ ਕਈ ਵਾਰ ਜਾਗਦਾ ਵੀ।
ਉਹ ਆਪੇ ਆਈ ਜਾਂਦੇ ਹੋਣੇ।
ਤੂੰ ਫੋਨ ਚੁੱਕ ਕੇ ਲੈ ਜਾ ਕਰਕੇ।
ਫੋਨ ਮੈਂ ਉੱਥੇ ਬੰਦ ਕਰ ਦਿੰਦੀ ਹੁੰਦੀ।
ਹੂੰ।
ਹਾਂ, ਉਂਗਲ ਮਾਰ ਕੇ ਬੰਦ ਕਰ, ਕਈ ਵਾਰ ਬਾਰਾਂ ਬਾਰਾਂ ਵਜੇ ਤੱਕ ਚੱਲਦਾ ਰਹਿੰਦਾ ਆਪੇ। ਕਈ ਵਾਰ ਇੱਥੇ ਛਾਤੀ ਤੇ ਪਿਆ ਹੁੰਦਾ ਫੋਨ, ਕਈ ਵਾਰ ਬਾਂਹ ਥੱਲੇ ਪਿਆ ਹੁੰਦਾ, ਕਈ ਵਾਰ ਵੱਖੀ ਥੱਲੇ ਪਿਆ।
ਹਾਂ ਤੇ
ਹਾਂ ਚਲੋ
ਤੇ ਮੈਂ ਰਾਤ ਪੂਰੀ ਸਾਂਭਦੀ ਰਹਿੰਦੀ ਤੇ।
ਇੱਦਾਂ ਦੇ ਕੰਮ।
ਨਹੀਂ, ਮਸਲਾ ਇਹ ਵੀ ਹੈ ਦੋਵੇਂ ਜੀ ਹੁਣ ਘਰ ਤੇ ਨਿਆਣੇ ਤੇ ਕੰਮ ਤੇ ਚਲ ਗਏ ਸਾਰੇ, ਕੁੜੀਆਂ
ਹਾਂ,
ਆਹੋ ਇਹ ਤਾਂ ਗੱਲ।
ਵਿਆਹੀਆਂ ਗਈਆਂ,
ਹੂੰ।
ਕੁੜੀਆਂ ਆਪਣੇ ਘਰ।
ਕੁੜੀਆਂ ਵਿਆਹੀਆਂ ਗਈਆਂ ਤੇ ਮੁੰਡੇ ਕੰਮ ਤੇ।
ਉਹ ਹਮ, ਹੁਣ ਆਈ ਧਾਰ ਦੀ ਵਾਰੀ, ਚਲੋ ਫਿਰ ਜਾਓ ਹਵੇਲੀ।
ਹਾਂਜੀ, ਧਾਰ ਕੱਢੀਏ ਹੁਣ।
ਦੁੱਧ ਦਾ ਖਹਿੜਾ ਤੁਸੀਂ ਵੀ ਨਾ ਵੈਸੇ ਜਾਣ ਕੇ ਸਾਨੂੰ ਲੇਟ ਕਰਨ ਡੇ ਆ, ਤੇ ਇਹ ਤਾਂ ਕਰਕੇ ਲਾਲਚ ਕਰੀ ਜਾਂਦੇ ਆ ਵੀ ਚੱਲ ਬੋਲੀ ਜੀ ਬਣੂਗੀ, ਸੱਜਰ ਸੂਈ ਮੱਝ ਵਾ। ਗੁੜ ਪਾਇਆ ਅਜੇ ਵੀ ਬਣ ਜਾਂਦੀ ਆ।
ਬਣ ਜਾਂਦਾ ਵਾ, ਅਸੀਂ ਗੁੜ ਪਾ ਕੇ ਪੀਨੇ ਆ।
ਹੂੰ ਹੂੰ।
ਹਾਂ, ਬਣ ਜਾਂਦਾ ਵਾ ਤੇ ਨਵੇਂ ਦੁੱਧ ਦਾ ਚਾਅ, ਨਾਲ ਘਰ ਦਾ ਦੁੱਧ।
ਨਵੇਂ ਨਵੇਂ ਦੁੱਧ ਦਾ ਚਾਅ ਹੁੰਦਾ। ਇਹ ਤਾਂ ਗੱਲ ਹੈ।
ਨਾਲੇ ਥੋੜੀ ਜਿਹੀ ਵਿੱਚ ਜਵੈਣ ਪਾ ਲਿਆ ਕਰੋ ਨਾ, ਉਹਦੇ ਨਾਲ ਵਧੀਆ ਬਣ ਜਾਂਦਾ ਵਾ।
ਇਹ ਤਾਂ ਗੱਲ ਹੈ।
ਵਧੀਆ ਬਣ ਜਾਂਦਾ। ਨਾ ਦਹੀਂ ਬਣਾਇਓ, ਨਾ ਦੁੱਧ ਪੀਓ, ਨਾ ਯਾਦ ਕਰਿਓ ਡੈਡੀ ਮੰਮੀ ਨੂੰ।
ਸਹੀ ਗੱਲ ਆ।
ਹੈਂ, ਹਾਂ, ਨਾ ਯਾਦ ਕਰਿਓ।
ਜਦੋਂ ਮੰਮੀ ਅਸੀਂ ਰੱਖੇ ਹੁੰਦੇ ਸੀ ਨਾ ਮਾਲ ਡੰਗਰ, ਤੇ ਹੈ ਤੇ ਹੀ ਮਤਲਬ ਮਜ਼ਾ ਸੀਗਾ। ਪਰ ਹੌਲੀ ਹੌਲੀ ਫਿਰ ਜਦੋਂ ਘੋੜੀ ਸਾਡੀ ਇੱਦਾਂ ਮਤਲਬ ਮਰ ਗਈ, ਤੇ ਕੱਲੀ ਖਰੇ ਮੱਝ ਨਹੀਂ, ਮੱਝ ਪਹਿਲਾਂ ਵੇਚੀ ਤੇ ਘੋੜੀ ਬਾਅਦ ਚ ਮਰੀ ਆ, ਤੇ ਹੌਲੀ ਹੌਲੀ ਖਾਲੀ ਜਿਹੀ ਹੋ ਗਈ ਹਵੇਲੀ ਵੇ।
ਸਿੰਮਾ, ਘਰ ਘਰ ਦੇ ਦੁੱਧ ਦੀ ਬਹੁਤ ਮੌਜ ਵਾ।
ਇਹ ਤਾਂ ਗੱਲ ਹੈ।
ਹਾਂ।
ਪਰ
ਮੌਜਾਂ ਤੇ ਹੈ ਆ, ਪਰ ਕੀ ਕਹਿੰਦੇ ਹੁੰਦੇ ਆ ਕਿ ਮਿਹਨਤ ਵੀ ਤੇ ਪੂਰੀ ਆ।
ਮਿਹਨਤ ਬੜੀ ਆ ਓਦਾਂ ਓਦਾਂ ਡੈਡੀ ਤੇਰਾ ਚਲੋ ਪੱਠਾ ਦੱਥਾ ਪਾਈ ਜਾਂਦਾ, ਪਰ ਵਿੱਚ ਮੈਂ ਵੀ ਵਾਂਝਾ ਮਾਰ ਜਾਂਦੀ ਆਣ ਕੇ, ਕਦੀ ਗੋਹਾ ਹਟਾ, ਕਦੀ ਕੱਟੀ ਨੂੰ ਉੱਥੇ ਖੋਲ ਕੇ ਕਰ, ਕੱਟੀਆਂ ਨੂੰ ਕਦੀ ਉੱਥੇ ਕਰ।
ਮੈਂ ਹਾਂ, ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਗੱਲ ਜਿਹੜੀ ਹੈ ਨਾ ਸੋਨੇ ਤੇ ਸੁਹਾਗਾ ਵਾ ਕਿ ਮਿਹਨਤ ਜਿਹੜੀ ਹੈ ਨਾ ਹੁਣ ਤੁਸੀਂ ਕਰਨ ਡੇ ਆ, ਤੇ ਹਾਂ ਹੀ ਕੰਮ ਤੁਸੀਂ ਹੋਰ ਕੁੜੀ ਨੂੰ ਕਹਿ ਦੋ ਵੀ ਧਾਰ ਕੱਢ ਦੇ,
ਹਾਂ
ਗੱਲ ਪਤਾ ਕੀ ਆ ਸੀਮਾ, ਤੈਨੂੰ ਮੈਂ
ਉਹਦੀਆਂ ਉਹਦੀਆਂ ਬਾਹਾਂ ਹੀ ਫੁੱਲਣੀਆਂ ਸ਼ੁਰੂ ਹੋ ਜਾਣੀਆਂ ਵਾ। ਹਾਂ, ਇੱਕ ਪ੍ਰੈਕਟਿਸ ਹੀ ਆ।
ਆਹੋ, ਇਹ ਤਾਂ ਹੈ।
ਟਰੱਕ ਭਾਵੇਂ ਜਿੱਦਾਂ ਮਰਜ਼ੀ ਆ, ਠੀਕ ਆ, ਕੋਈ ਘਰ ਵਾਲਾ ਸਹੀ ਦੁੱਧ ਦੇ ਦਿੰਦਾ ਹੋਊਗਾ, ਚਲੋ ਜਿਹੜਾ ਰੱਬ ਨੂੰ ਮੰਨਦਾ ਹੋਊਗਾ, ਬਾਕੀ ਦੁੱਧ ਸਹੀ ਨਹੀਂ ਦਿੰਦੇ।
ਆਹ ਮਿਲਾਵਟ ਚੱਲਣ ਡਈ ਹੁਣ ਤੇ, ਇਹ ਤੇ ਗੱਲ ਹੈ। ਹਾਂ, ਚਲੋ ਠੀਕ ਆ, ਚੰਗਾ ਮੰਮੀ ਜੀ।
ਹਾਂ, ਚੰਗਾ, ਚਲੇ ਜਾਣਾ ਵਾ?
ਹੋਰ।
ਰੋਟੀ ਖਾ ਕੇ ਚੱਲ ਜਾਂਦੇ ਰਾਤ ਦੀ।
ਨਹੀਂ, ਹੁਣ ਰੋਟੀ ਰਾਤ ਨੂੰ ਘਰੇ ਹੀ ਖਾਣੀ ਹੈ, ਦੀਦੀ ਦੇ ਹੋਣੇ ਬਣਾਉਣ।
ਹੁਣ ਤੁਸੀਂ ਚੱਲ ਜਾਣਾ, ਸਾਡੇ ਸੁੰਨ ਜੀ ਪੈ ਜਾਣੀ, ਸੁੰਨ ਜੀ ਪੈ
ਤੇ ਜਾਣਾ ਹੀ ਪੈਣਾ, ਸੁੰਜ ਪੈਣੀ ਆ ਕਿ ਹੁਣ ਇੱਕ ਘਰ ਦੇ
ਚੰਗਾ।
ਜਾਣੀ ਹੈ।
ਸਾਨੂੰ ਵੀ ਢੀਕਣ ਡੇ ਆ। ਚਲੋ ਠੀਕ ਆ, ਚੰਗਾ ਮਾਤਾ, ਓਕੇ।
ਚਲੋ ਠੀਕ ਆ, ਹਾਂ ਚੰਗਾ, ਜੀਂਦੇ ਰਹੋ, ਜੀਂਦੇ ਰਹੋ, ਵੱਡੇ ਹੋਏ।
ਮੈਂ ਕਹਿੰਦਾ ਵਾ ਸਾਨੂੰ ਵੀ ਢੀਕਣ ਡਿਆ ਪਰਿਵਾਰ ਮਗਰ।
ਆਹ ਨਹੀਂ ਡੀਕਣ ਡਿਆ, ਉਹ ਤੇ ਗੱਲ ਠੀਕ ਆ ਪਰ ਹਾਂ, ਬਸ ਬਸ, ਹਾਂ ਇਹ ਤਾਂ ਹੈ।
ਹਾਂ, ਤੁਸੀਂ ਹੁਣ ਆਪਣਾ ਰੋਟੀ ਪਾਣੀ ਖਾਓ ਤੇ ਸੌਂ ਰਮਾਨ ਨਾਲ।
ਕੋਈ ਨੀ।
Okay, bye, good night.
ਹਾਂ, Bye.
Bye bye.